ਇੱਥੇ ਕੀ ਲਿਖਿਆ? ਯੂਨਾਹ ਦੀ ਆਗਿਆਕਾਰੀ। ਹਾਲੇਲੂਇਆ। ਜਿਹੜਾ ਯੂਨਾਹ ਨਬੀ ਸੀ, ਉਹਨੇ ਕੀ ਕੀਤਾ? ਪਰਮੇਸ਼ਰ ਦੀ ਅਣਆਗਿਆਕਾਰੀ ਕੀਤੀ। ਹਾਲੇਲੂਇਆ। ਕੀ ਕੀਤਾ ਉਹਨੇ? ਅਣਆਗਿਆਕਾਰੀ ਕੀਤੀ। ਆਗਿਆਕਾਰ ਨਹੀਂ ਸੀ, ਅਣਆਗਿਆਕਾਰ ਸੀਗਾ ਪਰਮੇਸ਼ਰ ਦੇ, ਉਹ ਉਹਦੇ ਉਹਨੇ ਆਖੇ ਨਹੀਂ ਲੱਗਿਆ। ਹਾਲੇਲੂਇਆ। ਆਪਾਂ ਵੀ ਧੋਖਾ ਕਦੋਂ ਖਾਂਦੇ? ਜਦੋਂ ਪਰਮੇਸ਼ਰ ਦੇ ਆਪਾਂ ਅਣਆਗਿਆਕਾਰੀ ਕਰਦੇ। ਜੇ ਪਰਮੇਸ਼ਰ ਕਹਿੰਦਾ ਇੱਥੇ ਨਹੀਂ ਜਾਣਾ ਤੇ ਨਹੀਂ ਜਾਣਾ। ਹਾਲੇਲੂਇਆ। ਜੇ ਪਰਮੇਸ਼ਰ ਨੇ ਕਹਿਣਾ ਇੱਥੇ ਜਾ ਤੇ ਫੇਰ ਜਾਣਾ। ਜੇ ਆਪਾਂ ਗਲਤ ਥਾਂ ਜਾਵਾਂਗੇ, ਉੱਥੇ ਆਪਾਂ ਧੋਖਾ ਖਾਵਾਂਗੇ ਕਿ ਕੀ ਕਰਾਂਗੇ? ਧੋਖਾ ਖਾਵਾਂਗੇ। ਹਾਲੇਲੂਇਆ। ਇੱਥੇ ਕੀ ਕੀ ਲਿਖਿਆ ਵਾ? ਕਹਿੰਦਾ ਯਹੋਵਾ ਦੀ ਬਾਣੀ ਅਮਿੱਤਈ ਦੇ ਪੁੱਤਰ ਯੂਹੰਨਾ ਨੂੰ ਆਈ ਯੂਹੰਨਾ ਨੂੰ ਆਈ ਕਿ ਉੱਠ, ਉਸ ਵੱਡੇ ਸ਼ਹਿਰ ਨੀਨਵਾ ਨੂੰ ਜਾ ਅਤੇ ਉਸ ਦੇ ਵਿਰੁੱਧ ਪੁਕਾਰ, ਕਿਉਂ ਜੋ ਉਹਨਾਂ ਦੀ ਬੁਰਿਆਈ ਮੇਰੇ ਸਨਮੁਖ ਤਾਹਾਂ ਆਈ ਹੈ। ਹਾਲੇਲੂਇਆ। ਯੂਨਾ ਨਬੀ ਸੀ, ਉਹਨੂੰ ਯਹੋਵਾ ਦੀ ਬਾਣੀ ਉਹਦੇ ਕੋਲੇ ਆਈ। ਉਹਨੂੰ ਕੀ ਕਿਹਾ? ਜਿਹੜਾ ਨੀਨਵਾ ਸ਼ਹਿਰ ਆ, ਉੱਥੇ ਜਾ, ਉੱਥੋਂ ਦੇ ਲੋਕ ਕਹਿੰਦੇ ਉਹਨਾਂ ਨੂੰ ਉਹਨਾਂ ਦੇ ਵਿਰੁੱਧ ਜਾ ਕੇ ਤੂੰ ਪੁਕਾਰ, ਉਹ ਗਲਤ ਕੰਮਾਂ 'ਚ ਪੈ ਗਏ। ਹਾਲੇਲੂਇਆ। ਕਹਿੰਦਾ ਉਹਨਾਂ ਦੀ ਬੁਰਿਆਈ ਜਿਹੜੀ ਉਹ ਮੇਰੇ ਕੋਲੇ ਆਈ ਤੇ ਉਹਨਾਂ ਨੂੰ ਜਾ ਕੇ ਤੂੰ ਸਮਝਾ। ਹਾਲੇਲੂਇਆ। ਉਹਨੇ ਕੀ ਕੀਤਾ? ਕਹਿੰਦਾ ਪਰ ਯੂਨਾ ਯਹੋਵਾ ਦੇ ਹਜ਼ੂਰੋਂ ਤਰਸੀਸ ਨੂੰ ਭੱਜਣ ਲਈ ਉੱਠਿਆ। ਉਹ ਜਾਫਾ ਵੱਲ ਉਤਰ ਗਿਆ ਅਤੇ ਉੱਥੇ ਇੱਕ ਜਹਾਜ਼ ਜੋ ਤਰਸੀਸ ਨੂੰ ਜਾਣ ਵਾਲਾ ਸੀ, ਉਹਨੂੰ ਲੱਭ ਪਿਆ। ਤਦ ਉਸ ਦਾ ਭਾੜਾ ਦੇ ਕੇ ਉਹ ਉਸ ਉੱਤੇ ਚੜ੍ਹਿਆ ਕਿ ਯਹੋਵਾ ਦੇ ਹਜ਼ੂਰੋਂ ਉਹਨਾਂ ਦੇ ਨਾਲ ਤਰਸੀਸ ਨੂੰ ਜਾਵੇ। ਹਾਲੇਲੂਇਆ। ਉਹ ਜਿੱਥੇ ਪਰਮੇਸ਼ਰ ਨੇ ਕਿਹਾ, ਯਹੋਵਾ ਨੇ ਕਿਹਾ, ਉੱਥੇ ਨਹੀਂ ਗਿਆ ਗਾ, ਉਹ ਹੋਰ ਦੇਸ਼ ਨੂੰ ਭੱਜ ਗਿਆ। ਉਹਨਾਂ ਨੂੰ ਭਾੜਾ ਦੇ ਕੇ ਜਹਾਜ਼ ਦੇ ਉੱਤੇ ਚੜ੍ਹ ਗਿਆ। ਹਾਲੇਲੂਇਆ। ਇਹ ਕਿਹਦੇ ਤੇ ਢੁਕਦੀ ਹੈ? ਜਦੋਂ ਆਪਾਂ ਪਰਮੇਸ਼ਰ 'ਚ ਆਪਾਂ ਆ ਵੀ ਗਏ ਹਾਂ ਪਰਮੇਸ਼ਰ ਦੇ, ਫਿਰ ਆਪਾਂ ਕੋਈ ਆਪਾਂ ਨੂੰ ਉਹੋ ਜਿਹਾ ਮਿਲ ਜੇ, ਨਹੀਂ ਛੱਡ ਪਰੇ, ਇੱਕ ਦਿਨ ਨੇ ਬੰਦਗੀ ਨਾ ਕੁਛ ਨਹੀਂ ਹੋਣਾ, ਅੱਜ ਤੂੰ ਮੇਰੇ ਨਾਲ ਉੱਧਰ ਨੂੰ ਚੱਲ, ਮੇਰੇ ਵਿਆਹ 'ਤੇ ਚੱਲ ਵੜ, ਉੱਧਰ ਚੱਲ ਵੜ, ਉੱਧਰ ਤਾਂ ਭੱਜੇ ਜਾਂਦੇ ਆ। ਅਤੇ ਪਰ ਪਰਮੇਸ਼ਰ ਫਿਰ ਪਰਮੇਸ਼ਰ ਦਾ ਹੱਥ ਵੀ ਨਾਲ ਹੀ ਜਾਂਦਾ। ਹਾਲੇਲੂਇਆ। ਘਰਾਂ 'ਚ ਕੈਮਰੇ ਲੱਗੇ ਆ ਨਾ, ਉਹ ਆਪਾਂ ਨੂੰ ਵੇਖਣ ਵਾਸਤੇ ਵੀ ਕੀ ਹੁੰਦਾ ਵੈ, ਉਹ ਤਾਂ ਕਈ ਵਾਰੀ ਬੰਦ ਵੀ ਹੋ ਜਾਣਗੇ। ਹਾਲੇਲੂਇਆ। ਅਤੇ ਜਿਹੜਾ ਯਹੋਵਾ ਦਾ ਕੈਮਰਾ ਲੱਗਾ, ਫਿੱਟ ਕੀਤਾ, ਪੱਕੇ ਹੀ ਫਿੱਟ ਕੀਤੇ ਵੇ ਆ ਉਹ। ਹਾਲੇਲੂਇਆ। ਉਹ ਕਿਤੇ ਬੰਦ ਵੀ ਨਹੀਂ ਹੁੰਦੇ ਗੇ। ਉਹ ਸਭ ਕੁਛ ਹੀ ਦੇਖਦਾ ਵੀ ਤੂੰ ਪ੍ਰਭੂ 'ਚ ਆ ਕੇ ਵੀ ਕਿਹੜਿਆਂ ਰਾਹਾਂ 'ਤੇ ਤੁਰਿਆ ਫਿਰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਇੱਕ ਦਿਨ ਬੰਦਗੀ ਹੁੰਦੀ ਹੈ, ਮਿਸ ਨਹੀਂ ਕਰਨੀ ਜੇ ਪਰਮੇਸ਼ਰ ਦੇ ਚੁਣੇ ਹੋਏ ਆ ਤਾਂ। ਅਤੇ ਜੇ ਆਪਾਂ ਕਿਤੇ ਆ ਗਏ, ਕਿਤੇ ਨਹੀਂ ਆ ਗਏ, ਉਹਦਾ ਤਾਂ ਫਿਰ ਕੋਈ ਫਾਇਦਾ ਨਹੀਂ। ਹਾਲੇਲੂਇਆ। ਇਹ ਨਹੀਂ ਵੀ ਦੁੱਖ ਆਇਆ ਤਾਂ ਮੈਂ ਫੇਰ ਪਰਮੇਸ਼ਰ ਕੋਲੇ ਆਉਣਾ, ਮੈਂ ਅੱਜ ਨਹੀਂ ਆਉਣਾ, ਮੈਥੋਂ ਆਇਆ ਨਹੀਂ ਜਾਣਾ, ਬਹਾਨਾ ਨਹੀਂ ਕੋਈ ਚੱਲਣਾ। ਹਾਲੇਲੂਇਆ। ਪਰਮੇਸ਼ਰ ਨੇ ਉਹਨੇ ਕੀ ਕੀਤਾ? ਉਹ ਪ੍ਰਭੂ ਨੂੰ ਉਹ ਵੀ ਮੰਨਦਾ ਹੋਊਗਾ, ਮੰਨਦਾ ਹੀ ਸੀਗਾ, ਪਰ ਉਹਨੇ ਮਾੜੀ ਜਿਹੀ ਗਲਤੀ ਕੀਤੀ, ਜਿੱਥੇ ਪਰਮੇਸ਼ਰ ਨੇ ਭੇਜਿਆ ਉੱਥੇ ਨਹੀਂ ਗਿਆ ਤੇ ਹੋਰ ਪਾਸੇ ਚਲਾ ਗਿਆ। ਹਾਲੇਲੂਇਆ। ਕਹਿੰਦਾ ਪਰ ਯਹੋਵਾ ਨੇ ਸਮੁੰਦਰ ਉੱਤੇ ਇੱਕ ਵੱਡੀ ਹਨੇਰੀ ਵਗਾ ਦਿੱਤੀ ਅਤੇ ਸਮੁੰਦਰ ਵਿੱਚ ਵੱਡਾ ਤੂਫਾਨ ਸੀ, ਇਹੋ ਜਿਹਾ ਕਿ ਜਹਾਜ਼ ਟੁੱਟਣ ਵਾਲਾ ਸੀ। ਹਾਲੇਲੂਇਆ।
ਯਹੋਵਾ ਨੇ ਕੀ ਕੀਤਾ? ਸਮੁੰਦਰ ਉੱਤੇ ਇੱਕ ਵੱਡੀ ਹਨੇਰੀ ਵਗਾਤੀ। ਹਾਲੇਲੂਇਆ। ਜੇ ਨਹੀਂ ਪਤਾ ਲੱਗਦਾ ਹੁੰਦਾ, ਲਿਖ ਲਿਆ ਕਰੋ, ਬਾਅਦ ਚ ਕੱਢ ਲਿਓ। ਹਾਲੇਲੂਇਆ। ਕੀ ਲਿਖਿਆ ਇੱਥੇ? ਯਹੋਵਾ ਨੇ ਕੀ ਕੀਤਾ? ਸਮੁੰਦਰ 'ਚ ਵੱਡੀ ਹਨੇਰੀ ਵਗਾਤੀ, ਤੂਫਾਨ ਆ ਗਿਆ, ਜਹਾਜ਼ ਵੀ ਟੁੱਟਣ ਵਾਲਾ ਹੀ ਸੀਗਾ। ਕਿਹਦੇ ਕਰਕੇ? ਯੂਨਾ ਨਬੀ ਦੇ ਕਰਕੇ। ਹਾਲੇਲੂਇਆ। ਕਹਿੰਦਾ, ਤਦ ਮਲਾਹ ਭਰ ਗਏ ਅਤੇ ਹਰੇਕ ਆਪੋ ਆਪਣੇ ਦੇਵ ਦੇ ਅੱਗੇ ਦੁਹਾਈ ਦੇਣ ਲੱਗਾ। ਉਹਨਾਂ ਨੇ ਉਸ ਮਾਲ ਮਤਾ ਨੂੰ ਜੋ ਜਹਾਜ਼ ਵਿੱਚ ਸੀ ਸਮੁੰਦਰ ਵਿੱਚ ਸੁੱਟ ਦਿੱਤਾ ਤਾਂ ਜੋ ਉਸ ਨੂੰ ਹੌਲਾ ਕਰ ਲੈਣ, ਪਰ ਯੂਨਾ ਜਹਾਜ਼ ਦੇ ਹੇਠਲੇ ਥਾਂ ਲੈ ਕੇ ਸੁੱਤਾ ਪਿਆ ਸੀ। ਹਾਲੇਲੂਇਆ। ਉਹ ਥੱਲੇ ਪੈ ਗਿਆ ਆਰਾਮ ਨਾਲ ਤੇ ਤਾਂ ਵਾਲੇ ਵਿਚਾਰੇ ਨੂੰ ਉਹਨੇ ਜਹਾਜ਼ ਦਾ ਸਾਰਾ ਸਮਾਨ ਕੱਢ ਕੇ ਸਮੁੰਦਰ 'ਚ ਸਿੱਟਤਾ। ਵੇਖਣੀ ਵਜ਼ਨ ਵਾਲਾ ਵੈ ਤੇ ਤਾਂ ਇਹ ਹੁੰਦਾ ਵੈ। ਹਾਲੇਲੂਇਆ। ਉਹਨਾਂ ਨੂੰ ਨਹੀਂ ਸੀ ਪਤਾ ਵੀ ਯਹੋਵਾ ਦਾ ਹੀ ਹੱਥ ਉੱਥੇ ਗਿਆ ਵਿਆ। ਕਹਿੰਦਾ, ਤਾਂ ਕਪਤਾਨ ਉਹਦੇ ਕੋਲ ਗਿਆ ਅਤੇ ਉਹਨੂੰ ਆਖਿਆ, ਹੇ ਸੌਣ ਵਾਲੇ, ਤੈਨੂੰ ਕੀ ਹੋਇਆ ਹੈ? ਉੱਠ, ਆਪਣੇ ਦੇਵ ਨੂੰ ਪੁਕਾਰ, ਸ਼ਾਇਦ ਉਸ ਦੇਵ ਸਾਨੂੰ ਚੇਤੇ ਕਰੇ ਤਾਂ ਅਸੀਂ ਨਾਸ਼ ਨਾ ਹੋਈਏ। ਹਾਲੇਲੂਇਆ। ਜਿਹੜਾ ਜਹਾਜ਼ ਦਾ ਕਪਤਾਨ ਸੀ, ਉਹਨੇ ਕੀ ਕਿਹਾ? ਕਹਿੰਦਾ ਹੇ, ਉਹਨੇ ਵੇਖ ਲਿਆ ਵੀ ਇੱਥੇ ਇੱਕ ਪਿਆ ਵੈ। ਕਹਿੰਦਾ, ਹੇ ਸੌਣ ਵਾਲਿਆ, ਜਾਗ। ਕਹਿੰਦਾ, ਤੂੰ ਕਾਹਤੋਂ ਸੁੱਤਾ ਪਿਆ ਵੈਂ? ਕਹਿੰਦਾ, ਉੱਠ, ਆਪਣੇ ਦੇਵ ਨੂੰ ਪੁਕਾਰ, ਸ਼ਾਇਦ ਉਹ ਸਾਨੂੰ ਦੇਵ ਚੇਤੇ ਕਰੇ ਤੇ ਅਸੀਂ ਨਾਸ਼ ਨਾ ਹੋਈਏ। ਹਾਲੇਲੂਇਆ। ਕਹਿੰਦਾ, ਤਾਂ ਉਹ ਇੱਕ ਦੂਜੇ ਨੂੰ ਕਹਿਣ ਲੱਗੇ, ਆਓ ਅਸੀਂ ਗੁਣਾ ਪਾ ਕੇ ਲੱਭੀਏ ਜੋ ਇਹ ਵਿਪਤਾ ਕਿਸ ਦੇ ਕਾਰਨ ਸਾਡੇ ਉੱਤੇ ਆਣ ਪਈ ਹੈ। ਉਪਰੰਤ ਉਹਨੇ ਗੁਣਾ ਪਾਇਆ ਤਾਂ ਗੁਣਾ ਯੂਨਾ ਦੇ ਉੱਤੇ ਪਿਆ। ਹਾਲੇਲੂਇਆ। ਉਹਨਾਂ ਨੇ ਕੀ ਕਿਹਾ? ਉਹਨਾਂ ਕਹਿੰਦੇ, ਵੇਖੀਏ ਕਿਹਦੇ ਕਰਕੇ ਵਿਪਤਾ। ਕਈ ਵਾਰੀ ਆਪਾਂ ਬੱਸ 'ਚ ਬੈਠੇ ਹੋਈਏ, ਆਪਾਂ ਇੱਕ ਨੇ ਇੱਕ ਬੈਠਾ ਹੋਵੇ ਧਰਮੀ ਬੰਦਾ ਤਾਂ ਉਹ ਸਾਰੀ ਬੱਸ ਨੂੰ ਵੀ ਬਚਾ ਲੈਂਦਾ। ਹਾਲੇਲੂਇਆ। ਇੱਕ ਵਿੱਚ ਪਾਪੀ ਬਹਿ ਕੇ ਤਾਂ ਸਾਰੀ ਬੱਸ ਨੂੰ ਵੀ ਲੈ ਡੁੱਬਦਾ। ਹਾਲੇਲੂਇਆ। ਉਹਨਾਂ ਨੇ ਜਦੋਂ ਗੁਣਾ ਪਾਇਆ ਤਾਂ ਉਹ ਕਿਹਦੇ ਨਾਂ 'ਤੇ ਨਿਕਲਿਆ? ਯੂਨਾ ਦੇ ਨਾਂ 'ਤੇ। ਹਾਲੇਲੂਇਆ। ਤਦ ਕਹਿੰਦਾ, ਉਹਨੂੰ ਆਖਣ ਲੱਗੇ, ਤੂੰ ਸਾਨੂੰ ਦੱਸ ਕਿ ਬਿਪਤਾ ਕਿਹਦੇ ਕਾਰਨ ਸਾਡੇ ਉੱਤੇ ਆਣ ਪਈ ਹੈ? ਤੇਰਾ ਕੰਮ ਕੀ ਹੈ ਤੇ ਤੂੰ ਕਿੱਥੋਂ ਆਇਆ ਹੈ? ਤੇਰਾ ਦੇਸ਼ ਕਿਹੜਾ ਹੈ ਅਤੇ ਤੂੰ ਕਿਹੜਿਆਂ ਲੋਕਾਂ ਵਿੱਚੋਂ ਹੈ? ਹਾਲੇਲੂਇਆ। ਉੱਥੇ ਹੁਣ ਹੋਰ ਵੀ ਲੋਕ ਸੀ, ਇਕੱਲਾ ਯੂਨਾ ਹੀ ਥੋੜ੍ਹੀ ਸੀ, ਉਹ ਪਰਮੇਸ਼ਰ ਦਾ ਬੰਦਾ ਸੀ। ਹਾਲੇਲੂਇਆ। ਕਹਿੰਦੇ, ਦੱਸ ਵੀ ਬਿਪਤਾ ਕਿਹਦੇ ਕਰਕੇ ਸਾਡੇ ਤੇ ਕਾਹਤੋਂ ਆਈ ਹੈ, ਤੂੰ ਕਿਹੜੇ ਰੱਬ ਨੂੰ ਜਾਣਦਾ ਮੈਂ ਤੇ ਇਹਦਾ ਹੱਲ ਵੀ ਸਾਨੂੰ ਦੱਸ। ਹਾਲੇਲੂਇਆ। ਤਾਂ ਉਹਨੇ ਲੋਕਾਂ ਨੂੰ ਆਖਿਆ, ਮੈਂ ਇਬਰਾਨੀ ਹਾਂ ਅਤੇ ਆਕਾਸ਼ ਦੇ ਪਰਮੇਸ਼ਰ ਯਹੋਵਾ ਤੋਂ, ਜਿਹਨੇ ਸਮੁੰਦਰ ਅਤੇ ਥਲ ਬਣਾਇਆ, ਡਰਦਾ ਹਾਂ। ਹਾਲੇਲੂਇਆ। ਕੀ ਕਹਿੰਦਾ? ਜਿਹਨੇ ਆਕਾਸ਼ ਤੇ ਸਮੁੰਦਰ ਬਣਾਇਆ, ਜਿਹਨੇ ਧਰਤੀ ਬਣਾਈ ਹੈ, ਮੈਂ ਉਹ ਤੋਂ ਡਰਦਾ ਮੈਂ। ਹਾਲੇਲੂਇਆ।